ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ 7:15 ਹੋ ਗਏ ਆ ਤੇ ਸਬਜ਼ੀ ਥੋੜੀ ਸੀ, ਰਾਤੀ ਘੀਆ ਬਣਾਇਆ ਸੀਗਾ ਤੇ ਹੁਣ ਇਹਨਾਂ ਦੇ ਜਿੱਦਾਂ ਡੱਬਿਆਂ 'ਚ ਪਾਉਣ ਲਈ ਰੋਟੀ ਉਹ ਸਬਜ਼ੀ ਹੈ ਨੀ ਗੀ ਤੇ ਉਹਦੇ ਕਰਕੇ ਫੇਰ ਸੀਗਾ ਭਿੰਡੀਆਂ ਲੱਗੀਆਂ, ਉਹ ਬਣਾ ਲੈਂਦੇ ਆ। ਤੇ ਹੁਣ ਮੈਂ ਭਿੰਡੀਆਂ ਬਣਾਉਣ ਲੱਗੀ ਆ, ਇਹ ਤੋੜ ਕੇ ਦੇਣ ਲੱਗੀ ਆ। ਮੇਰੇ ਹੱਥ ਤੇ ਅਲਰਜੀ ਜਿਹੀ ਹੋਈ ਕਰਕੇ ਫਿਰ ਮੈਂ ਇਹਨਾਂ ਨੂੰ ਕਹਿ ਤਾ ਤੋੜ ਦੋ, ਕੰਡੇ ਜਿਹੇ ਆ ਭਿੰਡੀਆਂ ਨੂੰ, ਤਾਂ ਕਰਕੇ। ਉਹ ਦੇਖੋ ਕਿੱਥੇ ਲੱਗੀ।
ਇੱਕ ਉਹਦੇ ਉੱਪਰ ਸੀ ਕਰਕੇ ਹੱਥ ਧੋ ਲਿਓ ਬਾਅਦ ਚ ਹੁਣ। ਆਹ ਇੱਕ ਆਹ ਲੱਗੀ ਆ। ਆਹ ਨਾ ਜਵਾਕ ਜਿਹਾ।
ਤੇ ਹਾਂਜੀ ਜੀ, ਮੈਂ ਭਿੰਡੀਆਂ ਫਰਾਈ ਕਰਨੀਆਂ ਪਾਤੀਆਂ। ਆਲੂ ਮੈਂ ਪਹਿਲੇ ਹੀ ਪਾਤੇ ਸੀ ਥੋੜਾ ਟਾਈਮ, ਕਿਉਂਕਿ ਆਲੂਆਂ ਨੂੰ ਜ਼ਿਆਦਾ ਟਾਈਮ ਲੱਗਣਾ ਸੀਗਾ ਤੇ ਭਿੰਡੀਆਂ ਨੂੰ ਤਾਂ ਥੋੜਾ ਟਾਈਮ ਹੀ ਲੱਗਣਾ ਹੈ। ਤੇ ਫਰਾਈ ਕਰਕੇ ਫਿਰ ਮੈਂ ਇਹਨਾਂ ਨੂੰ ਤੜਕਾ ਲਗਾ ਦੂੰਗੀ। ਸਬਜ਼ੀ ਆਪਣੀ ਤਿਆਰ। ਤੇ ਮੈਂ ਬਾਹਰ ਹੁਣ ਮਸ਼ੀਨ ਭਰਨੀ ਲਾਇਆ ਮੈਂ ਪਾਣੀ ਦੀ, ਫਿਰ ਕੱਪੜੇ ਪਾ ਦਾਂਗੇ ਨਾਲ ਹੀ ਤੇ ਕੱਪੜੇ ਧੋ ਹੁੰਦੇ ਰਹਿਣਗੇ। ਤੇ ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ। ਸਮਰ, ਤੂੰ ਨਾਲ ਜਾਣਾ ਪਾਪਾ ਦੇ? ਤੂੰ ਪਾਪਾ ਦੇ ਨਾਲ ਜਾਣਾ ਹੈ? ਝੂਟੇ ਲੈਣ ਨੂੰ ਦੇ। ਹਾਏ ਪਾਪਾ ਜੀ, ਕਿ ਚਾਚੂ ਲੋਤ ਜਾ, ਹਜੇ ਮੈਂ ਆਉਂਦਾ ਆ ਝੂਟੇ ਲੈ ਕੇ।
ਦੱਬ ਦੇ, ਦੱਬ ਦਾ ਹੁੰਦਾ, ਦੱਬ ਹੀ ਨਹੀਂ ਹੁੰਦਾ। ਜੋ ਨਾ, ਜੋ ਨਾ, ਚੱਲ ਆ ਦੱਬੀ ਹੈਗਾ।
ਆ ਜਾ ਹੁਣ, ਆ ਜਾ, ਆ ਜਾ। ਉਹ ਕੁਛ ਡਿੱਗਿਆ।
ਆਹ ਚਾਚੂ ਚੱਲਾ, ਚਾਚੂ।
ਚੱਲ ਆ ਜਾ ਹੁਣ, ਬਸ ਕਰ। ਦੇ ਲਾ, ਹਟਦਾ ਨਹੀਂ। ਆ ਜਾ।
ਚੱਲ।
ਆਏ ਹੀ ਹੋ ਹੀ ਹੋ ਹੀ ਹੋ, ਬਾਏ ਕਰ ਦੇ ਪਾਪਾ ਨੂੰ।
ਬਾਏ ਤਾਂ ਕਰਦੇ ਪਾਪਾ ਨੂੰ, ਬਾਏ ਕਰਦੇ।
ਬਾਏ।
ਚਲ ਗਏ ਪਾਪਾ, ਗਏ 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 ਗਏ, ਚਲ ਗਏ ਚਲ ਗਏ ਚਲ ਗਏ ਚਲ ਗਏ। ਤੇ ਹਾਂਜੀ ਲਓ ਜੀ, ਇੱਥੇ ਮੈਂ ਇਹ ਕਾਟਨ ਦਾ ਸੂਟ ਸੀਗਾ ਮੰਮੀ ਦਾ, ਤੇ ਇਸ ਕਰ ਮੈਂ ਹੁਣ ਇਹਨੂੰ ਕੱਟਣ ਲੱਗੀ ਸੀਗੀ। ਜੈਂਪਰ ਹੀ ਰਹਿੰਦਾ ਸੀ, ਸਲਵਾਰ ਮੈਂ ਸੀਨ ਲਈ ਆ, ਤੇ ਇਹ 'ਚ ਥੋੜ੍ਹੇ ਜਿਹੇ ਵਾਲ ਜਿਹੇ ਪਏ ਸੀਗੇ, ਤੇ ਨਾਲੇ ਪ੍ਰੈਸ ਕਰਕੇ ਥੋੜ੍ਹਾ ਸੋਹਣਾ ਕਟਾਈ ਵੀ ਹੋ ਜਾਂਦੀ ਆ, ਸੋਹਣਾ ਸੀਨ ਵੀ ਹੋ ਜਾਂਦਾ, ਸਫਾਈ ਜਿਹੀ ਆ ਜਾਂਦੀ ਆ। ਤੇ ਇਸ ਕਰਕੇ ਫਿਰ ਪਹਿਲਾਂ ਮੈਂ ਕਿਹਾ ਪ੍ਰੈਸ ਕਰ ਲਵਾਂ ਤੇ ਫਿਰ ਇਹਨੂੰ ਕੱਟਦੀ ਹਾਂ। ਤੇ ਚਲੋ ਜੀ, ਮੈਂ ਪ੍ਰੈਸ ਕਰ ਲਵਾਂ ਹੁਣ। ਤੇ ਹਾਂਜੀ, ਇੱਥੇ ਮੈਂ ਗਲਾ ਵੀ ਪ੍ਰੈਸ ਕਰ ਲਿਆ ਸੀਗਾ ਤੇ ਉਹਦੇ ਆਲੇ ਸਾਈਡਾਂ ਦਾ ਵੇਸਟ ਜਿਹੜਾ ਕੱਪੜਾ ਸੀ ਉਹ ਕੱਟ ਦਿੱਤਾ। ਤੇ ਹੁਣ ਮੈਂ ਇੱਥੇ ਕਟਾਈ ਪਾਉਣ ਲੱਗੀ ਹਾਂ, ਤੇ ਇੱਥੇ ਮੈਂ ਕਿਹਾ ਪਾ ਲੈਂਦੀ ਹਾਂ ਮਸ਼ੀਨ 'ਤੇ, ਕੀ ਪਾਉਣੀ। ਫਿਰ ਸਮਰ ਵੀ ਸੁੱਤਾ ਹੋਇਆ ਸੀਗਾ ਤੇ ਉਹਦੇ ਕੋਲ ਮੈਂ ਨਾਲੇ ਉਹਨੂੰ ਦੇਖੀ ਗਈ, ਨਾਲੇ ਮੈਂ ਕਟਾਈ ਪਾ ਲਈ, ਤੇ ਪਲੋਈਆਂ ਵਗੈਰਾ ਦਾ ਇੱਦਾਂ ਨਿਸ਼ਾਨ ਫਿਰ ਲੱਗ ਜਾਂਦਾ ਵਧੀਆ। ਤੇ ਇਸ ਕਰਕੇ ਫਿਰ ਮੈਂ ਕਿਹਾ ਮਸ਼ੀਨ 'ਤੇ ਫਿਰ ਹੀ ਬਹਿੰਦੀ ਹਾਂ, ਵੀ ਪਹਿਲਾਂ ਮੈਂ ਨਿਸ਼ਾਨ ਨਿਸ਼ੂਨ ਸਾਰੇ ਲਗਾ ਲਵਾਂ। ਨਿਸ਼ਾਨ ਸਾਰੇ ਲੱਗੇ ਹੋਣ ਹੈ ਨਾ, ਫਿਰ ਜਲਦੀ ਸੀ ਹੋ ਜਾਂਦਾ, ਵਾਰ ਵਾਰ ਐਂਚੀ ਟੇਪ ਚੱਕਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਇਸ ਕਰਕੇ ਫਿਰ ਮੈਂ ਪਹਿਲਾਂ ਕਟਾਈ ਪਾ ਲਈ ਤੇ ਨਿਸ਼ਾਨ ਵੀ ਸਾਰੇ ਪਲੋਈਆਂ ਵਗੈਰਾ ਦੇ ਲਾ ਲਏ। ਫਿਟਿੰਗ ਦੇ ਹੀ ਲਾਉਣੇ ਸੀ, ਉਹ ਮੈਂ ਕਿਹਾ ਚੱਲ ਬਾਅਦ 'ਚੋਂ ਲਾ ਲੂੰਗੀ, ਤੇ ਨਾਲੇ ਪਲੋਈਆਂ ਵਗੈਰਾ ਪਾ ਲੈਂਦੀਆਂ ਆ, ਫਿਰ ਵੱਧ ਘੱਟ ਹੋ ਜਾਂਦਾ ਥੋੜ੍ਹਾ ਬਹੁਤਾ। ਤੇ ਇਸ ਕਰਕੇ ਫਿਰ ਮੈਂ ਕਿਹਾ ਚਲੋ ਬਾਅਦ 'ਚੋਂ ਨਹੀਂ ਮੈਂ ਉਹ ਲਾ ਲੂੰਗੀ ਨਿਸ਼ਾਨ। ਤੇ ਪਲੋਈਆਂ ਵਗੈਰਾ ਦੇ ਸਾਰੇ ਮੈਂ ਨਿਸ਼ਾਨ ਲਗਾ ਲਏ ਸੀਗੇ। ਤੇ ਮੈਂ ਸਾਰੀਆਂ ਮੂਹਰੇ ਜਿਹੜੀਆਂ ਪਲੋਈਆਂ ਪੈਂਦੀਆਂ ਇਹ ਪੈਣੀਆਂ ਸੀਗੀਆਂ, ਤੇ ਇਹ ਤੇ ਫਿਰ ਚਲੋ ਜੀ ਮੈਂ ਨਿਸ਼ਾਨ ਲਾ ਲਵਾਂ ਹੁਣ।
ਹਾਂਜੀ, ਲਓ ਜੀ, ਮੈਂ ਜੈਂਪਰ ਹਜੇ ਕੱਟ ਕੇ ਹਟੀ ਸੀ ਤੇ ਉਹ ਸਟੈਂਡ ਥੱਲੇ ਡਿੱਗ ਗਿਆ। ਸਮਰ ਨਾਲ ਹੀ ਉੱਠ ਖੜਿਆ ਕਾਕਾ ਜਿਹਾ, ਨਾਲ ਹੀ ਉੱਠ ਕੇ ਬਹਿ ਗਿਆ ਹੈਨਾ, ਨਾਲ ਹੀ ਉੱਠ ਗਏ ਸੀ ਤੁਸੀਂ। ਹਾਂਜੀ, ਹੈਲੋ ਹੈਲੋ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਕਰ ਦੋ, ਬਾਏ ਬਾਏ ਵੀ ਕਰ ਦੋ, ਇੱਦਾਂ ਵੀ ਕਰ ਦੋ। ਆਏ ਆਏ ਕਾਕਾ, ਪੀਤਾ ਪੀਤਾ ਕਾਲਾ। ਫੜ ਲਾ ਤੋਤੇ ਨੂੰ, ਫੜ ਲਾ, ਫੜ ਲਾ ਤੋਤੇ, ਤੋਤੇ ਆਈ, ਤੋਤੇ ਆਈ, ਤੋਤੇ ਆਈ, ਤੋਤੇ ਆਈ, ਇਹਨੂੰ ਪਲੀ ਪਲੀ ਪਲੀ, ਇਹਨੂੰ ਪਲੀ। ਤੂੰ ਵੀ ਕਹਦੇ ਆ ਜਾ, ਕਿ ਆ ਜਾ ਬਿੱਟੂ ਆ ਜਾ, ਕਿ ਬਿੱਟੂ ਆ ਜਾ ਬਿੱਟੂ। ਚਮਨ ਨੇ ਨਹਾਈ ਧੋਈ ਕਰ ਲਈ ਆ, ਚੁੰਦੂ ਬਾਬੂ ਬਣ ਗਿਆ, ਸੋਨਾ ਬਾਬੂ ਬਣ ਗਿਆ। ਮੈਂ ਦੇਖਿਆ ਹੀ ਨਹੀਂ, ਮੈਂ ਕਿਹਾ ਇਹ ਕਿਹਨੂੰ ਤਕਾ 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 ਤਕਾ, ਕਿਹਨੂੰ ਤਕਾ ਤਕਾ ਕਰੀ ਜਾਂਦਾ ਸੀਗਾ, ਤਕਾ ਤਕਾ ਇਹ ਤਾਂ ਕਰਦਾ ਸੀਗਾ ਆ ਤੋਤੇ ਨੂੰ, ਆ ਤੋਤੇ ਨੂੰ ਤਕਾ ਤਕਾ ਕਰਦਾ ਸੀ ਇਹ ਕਾਕਾ। ਹਾਏ ਹਾਏ, ਫਲ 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 ਜੇ ਫਲ ਜੇ ਫਲ ਜੇ ਫਲ ਲੈ ਫਲ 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 ਫਲ। ਆਏ ਆਏ ਦਾਦਾ, ਤੂੰ ਦਾਦਾ ਹੈ, ਤੂੰ ਦਾਦਾ ਹੈ, ਤੂੰ ਦਾਦਾ ਸੀ। ਹੂੰ ਫੜ ਲਾ ਪੁੱਪੂ ਨੂੰ, ਪੀਤੂ ਨੂੰ ਫੜ ਲਾ, ਫੜ ਲਾ ਨੂੰ ਤੋਤੇ ਨੂੰ। ਆ ਜਾ ਤੱਕ ਤੱਕ, ਆ ਜਾ ਆ ਜਾ, ਤੱਕ ਤੱਕ, ਆ ਜਾ ਆ ਜਾ, ਇੱਦਾਂ ਕਹਿ ਦੇ ਕਿ ਤੱਕ ਤੱਕ ਆ ਜਾਓ ਆ ਜਾਓ, ਤੱਕ ਤੱਕ। ਮੁਆ ਪੀਤੂ ਬਾਬੂ। ਸਤਿ ਸ੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ ਜੀ। ਪੀਤੂ ਪੀਤੂ ਕਿੱਥੇ? ਉਹ ਪੀਤੂ, ਉਹ ਤਾਂ ਤੋਤਾ ਆ। ਤੇ ਹਾਂਜੀ, ਲਓ ਜੀ, ਦੁਪਹਿਰ ਦੇ 1 ਵੱਜ ਗਿਆ ਤੇ ਮੈਂ ਇੱਥੇ ਚੌਲਾਂ ਨੂੰ ਤੜਕਾ ਲਾਤਾ ਆ।
ਬਣਾਏ ਆ ਚੌਲ, ਵਿੱਚ ਪਾਏ ਆਲੂ, ਜੀਰੇ, ਜੀਰਾ, ਮਿਰਚਾਂ ਹਰੀਆਂ, ਪਿਆਜ਼। ਤੇ ਹੁਣ ਆਪਾਂ ਇਹਨੂੰ ਸੀਟੀਆਂ ਲੱਗਣ ਦੇਵਾਂਗੇ। ਤੇ ਹਾਂਜੀ ਲਓ ਜੀ, ਟਾਈਮ ਹੋ ਗਿਆ 6 ਵੱਜ ਗਏ ਆ ਤੇ ਜੈਂਪਰ ਮੈਂ ਤਿਆਰ ਕਰ ਲਿਆ ਸੀਗਾ ਦੁਪਹਿਰੇ ਤੇ ਤਰਪਾਈ ਵਗੈਰਾ ਸਾਰਾ ਕੁਛ ਕਰਨ ਵਾਲਾ ਹਜੇ ਤੇ ਬਾਹਾਂ ਕੱਲੀਆਂ ਬਾਹਾਂ ਰਹਿ ਗਈਆਂ ਲਾਉਣ ਵਾਲੀਆਂ ਤੇ ਉਹ ਸਮਰ ਜੋਬ ਕਰਨ ਲੱਗ ਪਿਆ ਸੀਗਾ। ਫਿਰ ਉਹਨੂੰ ਦੁੱਧ ਦੁੱਧ ਪਿਲਾਇਆ, ਫਿਰ ਉਹ ਸੌਂ ਗਿਆ ਤੇ ਮੈਨੂੰ ਵੀ ਨੀਂਦ ਆ ਗਈ, ਮੈਂ ਵੀ ਉਹਦੇ ਨਾਲ ਹੀ ਸੌਂ ਗਈ ਫਿਰ। ਤੇ ਹੁਣ ਲੱਗੀ ਹਾਂ ਜੀ ਤੜਕਾ ਲਾਉਣ। ਅੱਜ ਬਣਾਉਣੇ ਅਸੀਂ ਕਾਲੇ ਚਨੇ ਤੇ ਮੈਂ ਤਿਆਰ ਕਰ ਲਿਆ, ਬਸ ਹੁਣ ਤੜਕਾ ਲਗਾਉਣ ਲੱਗੀ ਹਾਂ। ਓਏ ਤੈਨੂੰ ਘਰ ਨੂੰ ਆਉਣ ਦਾ ਨੀ ਪਤਾ? ਇੱਕ ਵਾਰ ਨਿਕਲ ਜਾਣਾ, ਮੁੜ ਕੇ ਨਾਂ ਹੀ ਨਹੀਂ ਲੈਂਦਾ ਤੂੰ। ਇੱਧਰ ਮੇਰੇ ਨਾਲ ਗੱਲ ਕਰ, ਮੈਂ ਕੀ ਕਹਿੰਦੀ ਤੈਨੂੰ? ਮੈਂ ਕੀ ਕਹਿੰਦੀ ਤੈਨੂੰ? ਹਾਲ ਦੇ ਲੈ ਕੀ ਬਣਾਇਆ ਆ? ਉਹ ਨੀ ਚੱਕ ਹੋਣਾ ਮੰਮੀ। ਤੇ ਹਾਂਜੀ ਲਓ ਜੀ, ਆਪਣਾ ਤੜਕਾ ਹੁਣ ਲੱਗ ਗਿਆ ਆ ਤੇ 5-6 ਸੀਟੀਆਂ ਲੱਗੂਗੀਆਂ ਤੇ ਛੋਲੇ ਦੀ ਸਬਜ਼ੀ ਬਣ ਕੇ ਆਪਣੀ ਤਿਆਰ। ਤੇ ਹਾਂਜੀ ਅੱਜ ਦਾ ਵਲੌਗ ਇੰਨਾ ਹੀ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।